ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਕਿਆ ਹਾਲ ਚਾਲ ਆ ਸਾਰਿਆਂ ਨੂੰ, ਕਾਇਮ ਹੋ ਸਾਰੇ? ਤੇ ਲਓ ਵੀ ਮਿੱਤਰੋ, ਆ ਮੈਂ ਤੁਹਾਨੂੰ ਨਾ ਆਪਣੇ ਕੰਮ ਦਾ ਇੱਕ ਇਹ ਫੈਕਟਰੀ ਹੈ ਵੀ ਇੱਥੇ ਪਨੀਰ ਬਣਦਾ ਆ। ਜ਼ਿਆਦਾਤਰ ਜਿਹੜੇ ਆਪਣੇ ਭੈਣ ਭਰਾ ਇਟਲੀ ਰਹਿੰਦੇ ਉਹਨਾਂ ਨੂੰ ਤਾਂ ਪਤਾ ਆ, ਪਰ ਜਿਹੜੇ ਇਟਲੀ ਤੋਂ ਬਾਹਰ ਹੈ ਉਹਨਾਂ ਨੂੰ ਦਿਖਾਉਣਾ। ਆਹ ਜਿਹੜਾ ਨਾ ਅਸੀਂ ਦੁੱਧ ਲੈ ਕੇ ਆਉਂਦੇ ਹਾਂ ਡੇਅਰੀਆਂ 'ਚੋਂ ਇਕੱਠਾ ਕਰਕੇ, ਤੇ ਇਹ ਉਹ ਕੀ ਕਹਿੰਦੇ ਆ, ਜ਼ਿਆਦਾਤਰ ਦੋ ਤਰੀਕਿਆਂ ਨਾਲ ਹੁੰਦਾ ਕਿ ਤਿੰਨ ਤਰ੍ਹਾਂ ਦਾ। ਇੱਕ ਹੁੰਦਾ ਵੀ ਫੈਕਟਰੀਆਂ 'ਚ ਲਾਉਂਦੇ ਨੇ, ਉੱਥੇ ਵੱਡੇ ਵੱਡੇ ਸੀਲੋਸ ਬਣੇ ਹੁੰਦੇ ਆ, ਤੇ ਸੀਲੋਸ ਬਣੇ ਹੁੰਦੇ ਆ, ਅਸੀਂ ਉਹਨਾਂ ਦੇ ਵਿੱਚ ਦੁੱਧ ਹਜ਼ਾਰਾਂ ਲੀਟਰ ਦੁੱਧ ਉਹਨਾਂ ਵਿੱਚ ਲਾ ਦਈਦਾ ਡੇਅਰੀਆਂ 'ਚ, ਦੂਰੋਂ ਦੂਰੋਂ ਇਕੱਠਾ ਕਰਕੇ, ਜਿੱਥੇ ਵੀ ਉਹਨਾਂ ਦੇ ਕੰਟਰੈਕਟ ਹੋਏ ਹੁੰਦੇ ਆ ਡੇਅਰੀਆਂ ਦੇ ਤੇ ਫੈਕਟਰੀਆਂ ਨਾਲ, ਠੀਕ ਹੈ ਜੀ। ਇੱਕ ਆ ਤੇ ਅਸੀਂ ਡੇਅਰੀਆਂ 'ਚੋਂ ਸਾਡੇ ਕਈ ਗੇੜੇ ਆ, ਅਸੀਂ ਡੇਅਰੀਆਂ 'ਚੋਂ ਦੁੱਧ ਇਕੱਠਾ ਕਰਕੇ ਉਹਦਾ ਪਨੀਰ ਬਣਦਾ। ਆਹ ਦੇਖੋ, ਇਹਦੇ ਵਿੱਚ ਪਨੀਰ ਬਣਦਾ, ਮੈਂ ਤੁਹਾਨੂੰ ਦਿਖਾ ਦਿੰਦਾ। ਔਰ ਦੁੱਧ ਅਸੀਂ ਲਾਉਂਦੇ ਕਿੱਦਾਂ, ਆਹ ਦੇਖੋ, ਆਹ ਦੇਖੋ ਜਰਾ, ਆਹ ਆਹ ਗੰਢ ਜਿਹੇ ਨਹੀਂ ਬਣੇ ਜਿੱਦਾਂ ਆਹ ਦੇ ਆ ਸਾਰੇ। ਆਹ ਦੇਖੋ, ਬਹੁਤ ਇੱਥੇ ਉਹ ਬਹੁਤ ਦੂਰ ਤੱਕ ਆ। ਹੁਣ ਇਹ ਰਾਤ ਦਾ ਟਾਈਮ ਹੋ ਗਿਆ, ਹਨੇਰਾ ਆ, ਮਤਲਬ ਬਾਹਰ ਹਨੇਰਾ, ਇੱਥੇ ਲਾਈਟ ਜਗਦੀ ਆ ਵੀ ਬਾਹਰ ਹਨੇਰਾ ਆ। ਉਹ ਦੇਖੋ ਤੁਹਾਨੂੰ ਦਿਖਾਲਦਾ, ਉਹ ਬਾਹਰ ਬਾਹਰ ਕੁਛ ਦਿਖਦਾ ਨਹੀਂ ਨਾ, ਉਹ ਸ਼ੀਸ਼ਿਆਂ ਤੋਂ ਬੈਕ ਸਾਈਡ 'ਤੇ ਤੁਹਾਨੂੰ ਹਨੇਰਾ ਦਿਖਦਾ, ਉੱਥੇ ਕੁਛ ਨਹੀਂ। ਤੇ ਕੀ ਕਹਿੰਦੇ ਆ, ਉੱਧਰ ਸਾਰੇ ਹਨੇਰਾ, ਇੱਥੇ ਅੰਦਰ ਲਾਈਟ ਜਗਾਈ ਆ, ਚਲੋ ਆ ਸਾਰਾ ਦਿਖਦਾ। ਪਰ ਜੇ ਦਿਨ ਹੋਵੇ ਨਾ, ਪਰ ਧੁੱਪ ਹੋਵੇ, ਫਿਰ ਆ ਜ਼ਿਆਦਾ ਵਧੀਆ ਵੀਡੀਓ ਆਉਂਦੀ ਹੈ ਤੇ ਜ਼ਿਆਦਾ ਸਮਝ ਲੱਗ ਸਕਦੀ, ਬੰਦੇ ਨੂੰ ਪਤਾ ਲੱਗਦਾ। ਤੇ ਇੱਥੇ ਕੀ ਕਹਿੰਦੇ ਆ, ਇੱਥੇ ਅਸੀਂ ਦੁੱਧ ਲਾਈਦਾ ਆ। ਬਾਕੀ ਇੱਕ ਮਿੰਟ ਹੋਲਡ ਕਰਿਓ, ਮੈਂ ਤੁਹਾਨੂੰ ਸਮਝਾਉਣਾ। ਹਾਂਜੀ, ਮੈਂ ਨਾ ਤੁਹਾਨੂੰ ਦੱਸ ਰਿਹਾ ਸੀ, ਉਹਲੇ ਫਿਰ ਇੱਥੇ ਇੱਕ ਉਹ ਗੋਰਾ ਆ ਗਿਆ ਜਿਹੜਾ ਇੱਥੇ ਮਾਲਕ ਆ, ਤੇ ਮੈਂ ਮਾੜੀ ਜਿਹੀ ਉਹਦੇ ਨਾਲ ਗੱਲ ਕਰਨ ਲੱਗ ਪਿਆ, ਤਾਂ ਫਿਰ ਮੈਂ ਵੀਡੀਓ ਰੋਕ ਦਿੱਤੀ, ਥੋੜ੍ਹੀ ਪਾਊਜ਼ ਵਿੱਚ ਪਾ ਦਿੱਤੀ ਸੀ। ਆਹ ਤੁਹਾਨੂੰ ਦਿਖਾਉਂਦਾ, ਆਹ ਦੇਖੋ, ਤੇ ਆਹ ਨਾ ਇੱਥੇ ਮੈਂ ਦੁੱਧ ਲਾਉਣਾ, ਆਹ ਦੇਖੋ, ਆਹ ਸਾਰੇ ਭਰੇ, ਕਿੱਦਾਂ ਦਿਖਾਲਾਂ ਉੱਪਰ ਚੜ੍ਹ ਕੇ। ਆਹ ਦੇਖ, ਇਹ ਪੰਜਾਹ, ਆਹ ਦੇਖ, ਇੱਕ ਦੋ ਤਿੰਨ, ਆਹ ਤਗੜਾ ਆਹ ਦੁੱਧ ਲਿੱਥ ਰਿਹਾ ਇਹਦੇ ਵਿੱਚ ਆ। ਹੁਣ ਥੋੜ੍ਹਾ ਥੋੜ੍ਹਾ ਇਹਦਾ ਨਾ, ਆਹ ਦੇਖੋ, ਇਹ ਬਹੁਤ ਤਗੜੀ। ਮੈਂ ਤਾਂ ਤੁਹਾਨੂੰ ਇਹ ਜਿਹੜੀ ਫੈਕਟਰੀ ਆ ਨਾ ਇਹਦਾ ਇੱਥੋਂ ਦਿਖਾ ਰਿਹਾ ਆ, ਇੱਕ ਖੂੰਜਾ ਜਿਹਾ, ਇਹ ਬਹੁਤ ਤਗੜਾ ਜੁਗਾੜ ਹੈ ਇਹਨਾਂ ਦਾ। ਹਨੇਰਾ ਹੈ ਇੱਕ ਵੀ ਲਾਈਟਾਂ ਲੂਟਾਂ ਬਾਕੀ ਹੋਰ ਪਾਸੇ ਬੰਦ ਆ। ਆਹ ਏਰੀਆ ਜਿੱਥੇ ਮੈਂ ਦੁੱਧ ਲਾਉਣਾ ਤੇ ਉੱਥੇ ਥੋੜ੍ਹੀਆਂ ਲਾਈਟਾਂ ਜਗਦੀਆਂ। ਮੈਂ ਕਿਹਾ ਚੱਲ ਹੁਣ ਵੀਡੀਓ ਬਣਾ ਲੈਂਦਾ। ਸਵੇਰ ਨੂੰ ਇਹ ਲੋਕ ਗੋਰੇ ਗੋਰੇ ਇੱਥੇ ਜਾਂ ਹੋਰ ਜਿਹੜੇ ਬੰਦੇ ਕੰਮ ਕਰਦੇ ਆ ਦਿਨੇ ਤੇ ਜਾਂ ਬਾਕੀ ਟਾਈਮ ਦੇ ਵਿੱਚ ਟਾਈਮ ਨਹੀਂ ਹੁੰਦਾ ਵੀਡੀਓ ਬਣਾਉਣ ਨੂੰ, ਕਿਉਂਕਿ ਇੱਥੇ ਰਸ਼ ਹੁੰਦਾ ਬੜੇ ਕੰਮ ਜੋਰਾਂ 'ਤੇ। ਆਹ ਦੇਖੋ, ਅਤੇ ਇਹਦੇ ਵਿੱਚ ਜਿੱਦਾਂ ਦਸ ਕੁ ਕੁਇੰਟਲ, ਦਸ ਗਿਆਰਾਂ ਕੁਇੰਟਲ ਦੁੱਧ, ਮਤਲਬ ਇਹ ਹਜ਼ਾਰ ਲੀਟਰ ਤੋਂ ਗਿਆਰਾਂ ਸੌ ਲੀਟਰ ਦੁੱਧ ਪੈਂਦਾ ਆ ਕੇ। ਦੁੱਧ ਤਾਂ ਇਹਦੇ ਵਿੱਚ ਮੇਰੇ ਹਿਸਾਬ ਨਾਲ ਪੰਦਰਾਂ ਸੌ ਸੋਲਾਂ ਸੌ ਲੀਟਰ ਪੈ ਜਾਂਦਾ, ਪਰ ਇਹ ਹਜ਼ਾਰ ਕੁ ਲੀਟਰ ਪਾ ਕੇ ਤੇ ਫੇਰ ਪਨੀਰ ਬਣਾਉਂਦੇ ਆ, ਜਿੰਨਾ ਕੁ ਮੈਨੂੰ ਪਤਾ ਆਈਡੀਆ ਜਿਹਾ। ਅਤੇ ਇਹਦੇ ਵਿੱਚ ਪਨੀਰ ਬਣਦਾ, ਫਿਰ ਉਹ ਪਨੀਰ ਨੂੰ ਜਿੱਦਾਂ ਡੇਢ ਦੋ ਸਾਲ ਇਹ ਰੱਖਦੇ ਆ, ਮੈਗਜ਼ੀਨ ਦੇ ਵਿੱਚ ਸਟੋਰ ਕਰਦੇ ਆ, ਉਹ ਤੋਂ ਬਾਅਦ ਵੇਚਦੇ, ਮਤਲਬ ਲੰਮਾ ਸਰਕਲ ਆ। ਅਤੇ ਇਹ ਪਨੀਰ ਦਾ ਨਾਂ ਹੈਗਾ ਜੀ, ਜਿਹੜਾ ਇਹ ਪਨੀਰ ਆ ਬੜਾ ਮਸ਼ਹੂਰ ਆ ਇੱਥੇ ਦਾ, ਇਸ ਏਰੀਏ ਦਾ, ਇਹਦਾ ਨਾਂ ਹੈਗਾ ਪਰਮਿਜਾਨੋ ਰਜਾਨੋ। ਇਹਦੀ ਤੁਸੀਂ ਸਰਚ ਕਰ ਸਕਦੇ ਆ। ਇਹ ਅਮਰੀਕਾ ਦੇ ਵਿੱਚ ਜੋ ਮੈਂ ਦੇਖਿਆ ਸੀ ਲਾਸਟ ਟਾਈਮ ਪੰਦਰਾਂ ਵੀਹ ਦਿਨ ਪਹਿਲਾਂ, ਇੱਥੇ ਗੋਰਿਆਂ ਨਾਲ ਗੱਲ ਕਰਕੇ ਪਤਾ। ਤੇ ਇੱਧਰ ਨੂੰ ਹਨੇਰਾ ਥੋੜ੍ਹੀਆਂ ਲਾਈਟਾਂ ਬੰਦ ਆ, ਜਗਦੀਆਂ, ਪਰ ਫਿਰ ਵੀ ਦੂਰ ਉਹ ਅਗਰ ਮੈਂ ਗਾਂਹ ਤੁਹਾਨੂੰ ਜਾ ਕੇ ਦਿਖਾਉਣਾ, ਪਰਲੀ ਸਾਈਡ 'ਤੇ ਸਾਰੇ ਇਹ ਇਹ ਗੰਢ ਜਿਹੇ ਲੱਗੇ ਆ ਆਹ ਪਨੀਰ ਬਣਾਉਣ ਵਾਲੇ। ਇਹ ਪਨੀਰ ਦੀ ਕੀਮਤ ਆ ਪੰਜਾਹ ਡਾਲਰ ਨੂੰ ਕਿੱਲੋ ਅਮਰੀਕਾ ਦੇ ਵਿੱਚ। ਅਮਰੀਕਾ, ਇੰਗਲੈਂਡ, ਜਾਪਾਨ ਦੇ ਵਿੱਚ ਬਹੁਤ ਵਿਕਦਾ। ਉਹ ਗਾਂਹ ਨੂੰ ਹਨੇਰਾ ਨਹੀਂ ਦਿਖਦਾ, ਉਹ ਬੂਹੇ ਦੇ ਵਿੱਚ ਉਹ ਜਿੱਧਰ ਲਾਈਟ ਦਿਖਦੀ, ਉੱਧਰ ਵੀ ਇੱਧਰ ਹੀ ਆ ਜੁਗਾੜ ਬਹੁਤ ਤਕੜਾ ਗਾਂਹ ਨੂੰ, ਮਤਲਬ ਇੱਦਾਂ ਦੇ ਆ ਗੰਢ ਜਿਹੇ ਲੱਗੇ ਆ ਪਨੀਰ ਬਣਾਉਣ ਵਾਲੇ ਦੂਰ ਤੱਕ। ਠੀਕ ਹੈ ਜੀ, ਅੱਜ ਲਈ ਇੰਨਾ ਹੀ, ਬਾਕੀ ਫਿਰ ਅਤੇ ਕਰਦੇ ਹਾਂ ਗੱਲ ਅਗਲੀ ਵੀਡੀਓ। ਇਹ ਤੁਹਾਨੂੰ ਮੈਂ ਕਿਹਾ ਸੀ ਇੱਕ ਵਾਰੀ ਕੰਮ ਦੇ ਬਾਰੇ ਦੱਸ ਦੇਵਾਂ ਥੋੜ੍ਹਾ ਜਿਹਾ। ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ। ਅਤੇ ਸਾਰਿਆਂ ਭੈਣਾਂ ਭਰਾਵਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਓਕੇ।